ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਮੁੱਖ ਵਾਕ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਸ਼ਬਦ ਧਨਾਸਰੀ ਰਾਗ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਛੇ ਸੌ ਇਕਹੱਤਰ ਤੇ ਸੁਭਾਇਮਾਨ ਹੈ। ਮਾਲਕ ਜੀ ਨੇ ਇਸ ਸ਼ਬਦ ਦੇ ਅੰਦਰ ਰਹਾਉ ਵਾਲੇ ਬੰਦ ਦੇ ਵਿੱਚ ਪਰਮਾਤਮਾ ਦੇ ਨਾਮ ਦੀ ਜੋ ਮਹਿਮਾ ਦੱਸੀ ਹੈ ਔਰ ਜੋ ਸਾਡੇ ਮਨ ਦੀ ਵੇਦਨਾ ਹੈ, ਜੋ ਸਾਡੇ ਮਨ ਦਾ ਦੁੱਖ ਹੈ, ਉਹ ਸਾਰਾ ਕੁਝ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਸੁਣਾਇਆ ਹੀ ਲਾਭ ਹੁੰਦਾ ਏ, ਕਿਸੇ ਹੋਰ ਦਰ ਤੇ ਜਾ ਕੇ ਸੁਣਾਇਆ ਕੋਈ ਲਾਭ ਨਹੀਂ ਹੁੰਦਾ। ਸ਼ਬਦ ਦੀ ਆਰੰਭਤਾ ਏ, ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ। ਇਹ ਪਹਿਲਾ ਬੰਦ ਹੈ। ਇਸ ਦੀ ਵਿਚਾਰ ਆਪਾਂ ਬਾਅਦ ਚ ਕਰਦੇ ਹਾਂ, ਪਹਿਲਾਂ ਰਹਾਉ ਵਾਲੇ ਬੰਦ ਦੀ ਵਿਚਾਰ ਦੇ ਨਾਲ ਸਾਂਝ ਪਾਉਣੀ ਹੈ। ਸਾਹਿਬ ਜੀ ਕਹਿੰਦੇ ਨੇ, ਜੀ ਕੀ ਏਕੇ ਹੀ ਪੈ ਮਾਨੀ। ਜਿਹੜੀ ਸਾਡੀ ਜਿੰਦ ਹੈ, ਜੋ ਸਾਡੇ ਖਿਆਲ ਨੇ, ਇਹਨਾਂ ਦੀ ਅਰਜ਼ੋਈ, ਇਹਨਾਂ ਦੀ ਅਰਦਾਸ ਕਹਿੰਦੇ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਕੋਲ ਸੁਣੀ ਜਾਂਦੀ ਹੈ, ਕਿਸੇ ਹੋਰ ਦੇ ਕੋਲੇ ਪ੍ਰਵਾਨ ਨਹੀਂ ਹੁੰਦੀ। ਕਿਵੇਂ? ਜਿਵੇਂ ਆਪਾਂ ਅੱਜ ਕੱਲ੍ਹ ਮਾਰਕੀਟ ਦੇ ਵਿੱਚੋਂ ਕੋਈ ਚੀਜ਼ ਖਰੀਦਦੇ ਹਾਂ, ਗੱਡੀ ਹੈ, ਬਾਈਕ ਹੈ, ਮੋਬਾਈਲ ਹੈ, ਕੋਈ ਵੀ ਆਪਾਂ ਚੀਜ਼ ਖਰੀਦਦੇ ਹਾਂ, ਉਹ ਜਿਸ ਕੰਪਨੀ ਦੀ ਉਸ ਚੀਜ਼ ਹੈ ਉਸ ਕੰਪਨੀ ਨੇ ਆਪਾਂ ਨੂੰ ਗਰੰਟੀ ਦਿੱਤੀ ਹੈ। ਜੇ ਕੋਈ ਉਹਦੇ ਵਿੱਚ ਫਾਲਟ ਆਉਂਦਾ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਆਪਾਂ ਉਸ ਕੰਪਨੀ ਦੇ ਕੇਅਰ ਸੈਂਟਰ ਤੇ ਜਾਵਾਂਗੇ, ਉਹ ਦੇਖਣਗੇ, ਦੇਖ ਕੇ ਠੀਕ ਕਰ ਦੇਣਗੇ। ਜੇ ਆਪਾਂ ਗਰੰਟੀ ਹੁੰਦਿਆਂ ਵੀ ਕਿਸੇ ਹੋਰ ਦੇ ਕੋਲੋਂ ਉਸ ਚੀਜ਼ ਨੂੰ ਠੀਕ ਕਰਾਉਂਦੇ ਆ, ਤਾਂ ਉਹ ਜਦੋਂ ਜ਼ਿਆਦਾ ਖਰਾਬ ਹੋ ਜੇ, ਉਹ ਕੰਪਨੀ ਵਾਲੇ ਉਹਦੀ ਗਰੰਟੀ ਨਹੀਂ ਲੈਂਦੇ। ਕੰਪਨੀ ਵਾਲੇ ਕੀ ਕਹਿੰਦੇ ਨੇ, ਤੁਸੀਂ ਸਾਡੇ ਕੋਲ ਨਹੀਂ ਆਏ, ਕਿਸੇ ਹੋਰ ਕੋਲੇ ਗਏ, ਇਸ ਕਰਕੇ ਸਾਡੀ ਗਰੰਟੀ ਖਤਮ। ਜਦੋਂ ਵੀ ਕੋਈ ਪ੍ਰੋਬਲਮ ਆਵੇਗੀ ਤੁਸੀਂ ਸਾਡੇ ਕੋਲੇ ਆਓਗੇ, ਅਸੀਂ ਤੁਹਾਨੂੰ ਹੋ ਸਕਦਾ ਇਹ ਚੀਜ਼ ਬਦਲ ਕੇ ਦੇ ਦਈਏ ਜਾਂ ਇਹਨੂੰ ਠੀਕ ਕਰਨ ਵਾਸਤੇ ਸਾਡੇ ਕੋਲੇ ਅਸਲੀ ਮਟੀਰੀਅਲ ਹੈ ਜਿਹਦੇ ਨਾਲ ਅਸੀਂ ਇਹਨੂੰ ਠੀਕ ਕਰ ਸਕਦੇ ਹਾਂ, ਇਹ ਫੇਰ ਨਵੀਂ ਹੋ ਜਾਏਗੀ।
ਇਦਾਂ ਹੀ ਆਹ ਬਾਡੀ, ਆਹ ਸਰੀਰ, ਇਹ ਪਰਮਾਤਮਾ ਦੀ ਦੇਣ ਹੈ। ਜੀਉ ਪਾਏ ਤਨ ਸਾਜਿਆ, ਰੱਖਿਆ ਬੰਤ ਬਨਾਏ, ਅੱਖੀ ਦੇਖੇ ਜਿਹਵਾ ਬੋਲੇ, ਕੰਨੀ ਸੁਰਤ ਸਮਾਏ, ਪੈਰੀ ਚੱਲੇ ਹੱਥੀ ਕਰਨਾ ਦਿੱਤਾ ਪਹਿਨੇ ਖਾਏ, ਜਿਨ ਰਚ ਰਚਿਆ ਤਿਸੇ ਨਾ ਜਾਣੇ, ਅੰਧਾ ਅੰਧ ਕਮਾਏ। ਜਾਂ ਭੱਜੇ ਦਾ ਠੀਕਰ ਹੋਵੇ, ਘਾੜਤ ਘੜੀ ਨਾ ਜਾਏ, ਨਾਨਕ ਗੁਰ ਬਿਨ ਨਾਹੇ ਪਤ, ਪਤ ਬਿਨ ਪਾਰ ਨਾ ਪਾਏ। ਗੁਰੂ ਪਾਤਸ਼ਾਹ ਜੀ ਕਹਿੰਦੇ ਪਿਆਰਿਆ, ਆ ਸਾਰੀ ਬਾਡੀ, ਇਹ ਸਰੀਰ ਪਰਮਾਤਮਾ ਨੇ ਦਿੱਤਾ ਏ, ਤੇ ਜੇ ਉਹਦਾ ਸ਼ੁਕਰਾਨਾ ਕਰੇਗਾ, ਹੋ ਸਕਦਾ ਏ ਇਹ ਲੰਬਾ ਸਮਾਂ ਸੋਹਣਾ ਚੱਲ ਜੇ। ਸ਼ੁਕਰਾਨੇ ਦਾ ਅਰਥ ਹੈ ਜੋ ਉਹਨੇ ਸਾਨੂੰ ਖਾਣ ਲਈ, ਪਹਿਨਣ ਲਈ, ਚੱਲਣ ਫਿਰਨ ਲਈ, ਰਹਿਣ ਲਈ ਦਿੱਤਾ ਹੈ, ਉਹਦੇ ਮੁਤਾਬਕ ਅਸੀਂ ਚੱਲੀਏ। ਸ਼ੁਕਰਾਨਾ ਇਹੀ ਹੈ। ਕੱਲਾ ਸ਼ੁਕਰਾਨਾ ਇਹ ਨਹੀਂ ਕਿ ਅਸੀਂ ਵਾਹਿਗੁਰੂ ਵਾਹਿਗੁਰੂ ਕਰ ਲਿਆ ਜਾਂ ਰਾਮ ਰਾਮ ਕਰ ਲਿਆ। ਇਹ ਤਾਂ ਬਾਹਰੀ ਪ੍ਰਕਿਰਿਆ ਇਹ ਕਰਨੀ ਚਾਹੀਦੀ ਹੈ, ਮਾੜੀ ਗੱਲ ਨਹੀਂ ਹੈ। ਪਰ ਅੰਦਰੂਨੀ ਪ੍ਰਕਿਰਿਆ ਏ ਉਹਦੇ ਸਿਧਾਂਤ ਤੇ ਪਹਿਰਾ ਦੇਣਾ। ਜੈ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕਰ ਕੋ ਰਖ ਮਨ ਮਾਹੇ। ਜਿਹਦੀ ਕਿਰਪਾ ਦੇ ਨਾਲ ਇੰਨੇ ਪ੍ਰਕਾਰ ਦੇ ਭੋਜਨ ਖਾ ਰਿਹਾ, ਉਹਨੂੰ ਆਪਣੇ ਮਨ 'ਚ ਵਸਾਈ। ਮਨ 'ਚ ਵਸਾਉਣਾ ਕਿਵੇਂ ਹੈ? ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਚਿਤ ਖਾਧੇ ਤਨ ਪੀੜੀਏ, ਮਨ ਮੇ ਚੱਲੇ ਵਿਕਾਰ। ਸਾਹਿਬ ਜੀ ਕਹਿੰਦੇ ਉਹ ਚੀਜ਼ ਨਾ ਖਾਈ ਜਿਹਨੂੰ ਖਾ ਕੇ ਤੇਰਾ ਤਨ ਦੁਖੀ ਹੋਵੇ, ਜਿਹਨੂੰ ਖਾ ਕੇ ਤੇਰੇ ਮਨ 'ਚ ਵਿਕਾਰ ਆ ਜਾਣ, ਉਹ ਪਦਾਰਥ ਨਾ ਖਾਈ। ਪਰ ਕਿੱਥੇ ਕੋਈ ਲਿਹਾਜ਼ ਰੱਖਦਾ। ਅੱਜ ਕੱਲ੍ਹ ਜਦੋਂ ਆਪਾਂ ਦੇਖਦੇ ਹਾਂ ਕੋਈ ਵਿਆਹ ਸ਼ਾਦੀ ਤੇ ਜਾਂਦਾ ਏ, ਉੱਥੇ ਖਾਣ ਪੀਣ ਦੇ ਤਾਂ ਹੱਦ ਬੰਨੇ ਤੋੜ ਦਿੰਦਾ, ਫਿਰ ਸਰੀਰ ਖਰਾਬ ਹੁੰਦਾ ਏ। ਹੁਣ ਗੁਰੂ ਨੇ ਇਹ ਸਰੀਰ ਦਿੱਤਾ ਏ ਤੇ ਜਦੋਂ ਕੋਈ ਦੁੱਖ ਤਕਲੀਫ ਆਉਂਦੀ ਹੈ ਉਹਦੇ ਕੋਲ ਜਾਣਾ ਪਏਗਾ, ਗੁਰੂ ਦੇ ਕੋਲੇ ਜਾਣਾ ਪਏਗਾ। ਗੁਰਬਾਣੀ ਸ਼ਬਦ ਗਿਆਨ ਆਤਮਾ ਤੇ ਪਰਮਾਤਮਾ ਦਾ ਮੇਲ ਕਰਾਉਣ ਵਾਲੀ ਹੈ। ਇਹ ਆਤਮਾ ਤੇ ਪਰਮਾਤਮਾ ਦੇ ਨਾਲ ਇੱਕ ਮਿੱਕ ਕਰ ਦਿੰਦੀ ਹੈ। ਇਹ ਸਾਡੇ ਅੰਦਰ ਨੂੰ ਇੱਕ ਖਿੱਚ ਪਾਉਂਦੀ ਹੈ ਕਿ ਭਲਿਆ ਤੂੰ ਉਹਦਾ ਅੰਸ਼ ਹੈ, ਤੂੰ ਰਾਮ ਕੀ ਅੰਸ਼, ਤੂੰ ਪਰਮਾਤਮਾ ਦਾ ਹੀ ਇੱਕ ਰੂਪ ਹੈ। ਤੇ ਜਿਹੜੀ ਚੀਜ਼ ਇਹ ਦੱਸੇ ਤੂੰ ਪ੍ਰਮਾਤਮਾ ਦਾ ਰੂਪ ਹੈ, ਉਹਦੇ ਕੋਲੇ ਜਾਣਾ ਚਾਹੀਦਾ ਕਿ ਉਹਦੇ ਕੋਲੇ ਜਾਣਾ ਚਾਹੀਦਾ ਜਿਹੜੇ ਕਹਿੰਦੇ ਸੀ ਅਸੀਂ ਪਰਮਾਤਮਾ। ਜਿਹੜੇ ਕਹਿੰਦੇ ਅਸੀਂ ਪਰਮਾਤਮਾ, ਉਹ ਅਸੀਂ ਪਰਮਾਤਮਾ ਨਹੀਂ ਹੋ ਸਕਦੇ। ਪਰਮਾਤਮਾ ਸਰਵ ਵਿਆਪਕ ਹੈ। ਗੁਰੂ ਨਾਨਕ ਸਾਹਿਬ ਜੀ ਤੇ ਪਰਮਾਤਮਾ ਨੇ ਕਿਰਪਾ ਰਹਿਮਤ ਕਰਕੇ ਉਹਨਾਂ ਨੂੰ ਆਪਣਾ ਇਲਾਹੀ ਗਿਆਨ ਦੇ ਕੇ ਸੰਸਾਰ ਤੇ ਭੇਜਿਆ। ਉਹ ਸ਼ਬਦ ਗਿਆਨ ਸਾਨੂੰ ਦੇ ਕੇ ਗਏ। ਤੇ ਜਦੋਂ ਅਸੀਂ ਇਸ ਚੀਜ਼ ਨੂੰ ਫੋਲੋ ਕਰਾਂਗੇ, ਤੇ ਨਾਲ ਨਾਲ ਸਾਡਾ ਜਦੋਂ ਦੁੱਖ ਤਕਲੀਫ ਆਈ, ਦੂਖ ਤਿਸੇ ਪੇ ਆਖੀਏ ਸੂਖ ਜਿਸੇ ਹੀ ਪਾਸ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਦੁੱਖ ਉਹਦੇ ਕੋਲੇ ਜਾ ਕੇ ਦੱਸੀ ਜਿਹਦੇ ਕੋਲੇ ਸੁੱਖ ਹੋਣ। ਹੁਣ ਸੰਸਾਰ 'ਚ ਤਾਂ ਕੋਈ ਐਸਾ ਹੈ ਹੀ ਨਹੀਂ, ਭਾਵੇਂ ਕੋਈ ਡੇਰੇਦਾਰ ਹੈ, ਧਰਮ ਦੀ ਦੁਨੀਆ ਦਾ ਹੈ, ਕੋਈ ਰਾਜਨੀਤਿਕ ਹੈ, ਕੋਈ ਐਸਾ ਨਹੀਂ ਲੱਭੇਗਾ ਜਿਹਦੇ ਕੋਲੇ ਸੁੱਖ ਹੀ ਸੁੱਖ ਹੋਣ, ਦੁੱਖ ਹੋਵੇ ਹੀ ਨਾ। ਇੱਥੇ ਸਾਰੇ ਦੁਖੀ ਨੇ। ਜਿਸ ਮਾਨੁਖ ਪੈ ਕਰੂੰ ਬੇਨਤੀ ਸੋ ਆਪਣੇ ਦੁੱਖ ਭਰਿਆ। ਪਾਤਸ਼ਾਹ ਕਹਿੰਦੇ ਜਿਸ ਵੀ ਬੰਦੇ ਕੋਲੇ ਜਾ ਕੇ ਦੁੱਖ ਦੱਸੋਗੇ ਨਾ, ਉਹ ਤੇ ਆਪ ਦੁਖੀ ਹੋਇਆ ਪਿਆ, ਉਹ ਤੇ ਆਪ ਬੁਰੀ ਹਾਲਤ ਦੇ ਨਾਲ ਜ਼ਿੰਦਗੀ ਬਤੀਤ ਕਰ ਰਿਹਾ, ਤੇਰਾ ਕੀ ਭਲਾ ਕਰ ਦੇਗਾ, ਤੈਨੂੰ ਸੁੱਖ ਕਿੱਥੋਂ ਦੇ ਦੇਗਾ। ਪਰ ਸਾਡੇ ਮਨ ਦੇ ਵਿੱਚ ਭੁਲੇਖਾ ਜਿਹਾ ਏ, ਬੰਦਿਆਂ ਦੇ ਕੋਲੋਂ ਜਾ ਕੇ ਸੁੱਖ ਭਾਲਦੇ ਆ। ਇਸੇ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਜਿਹੜਾ ਇਨਸਾਨ ਬੰਦੇ ਦਾ ਬੰਦਾ ਹੋ ਗਿਆ, ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਦਿੱਤਾ, ਮਨ ਦੇ ਪਿੱਛੇ ਚੱਲਣ ਵਾਲਾ ਮਨੁੱਖ ਬੰਦਿਆਂ ਦਾ ਬੰਦਾ, ਬੰਦੇ ਦਾ ਅਰਥ ਹੈ ਗੁਲਾਮ, ਬੰਦਿਆਂ ਦਾ ਬੰਦਾ ਹੋ ਗਿਆ, ਕਰਨੀ ਹੀ ਬੰਦਗੀ ਪਰਮਾਤਮਾ ਦੀ, ਤੇ ਬੰਦਗੀ ਬੰਦਿਆਂ ਦੀ ਕਰਨ ਲੱਗ ਗਿਆ। ਕਿਸੇ ਜੀਂਦੇ ਦੀ ਕਰੀ ਜਾਂਦਾ, ਕਿਸੇ ਮਰੇ ਦੀ ਕਰੀ ਜਾਂਦਾ। ਸੋ ਖੈਰ ਗੁਰੂ ਕਿਰਪਾ ਕਰਨ। ਜੀ ਕੀ ਏਕੇ ਹੀ ਪੈ ਮਾਨੀ। ਕਹਿੰਦੇ ਜਿੰਦ ਦੀ ਅਰਦਾਸ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਕੋਲੇ ਮੰਨੀ ਜਾਣੀ ਹੈ, ਕਿਉਂਕਿ ਉਹ ਸਰਵ ਵਿਆਪਕ, ਉਹਨੇ ਇਹ ਦਿੱਤਾ ਏ, ਉਹਦੇ ਤੋਂ ਬਗੈਰ ਕੋਈ ਕਿਸੇ ਨੇ ਗਰੰਟੀ ਨਹੀਂ ਲੈਣੀ, ਉਹੀ ਗਰੰਟੀ ਲੈ ਸਕਦਾ। ਤੁਸੀਂ ਦੇਖਣਾ ਵੱਡੇ ਤੋਂ ਵੱਡਾ ਡਾਕਟਰ ਜਿਹੜਾ ਪਹਿਲਾਂ ਇਹ ਮਾਣ ਕਰਦਾ ਹੋਵੇ ਕਿ ਮੇਰੇ ਕੋਲੇ ਬੜਾ ਵੱਡਾ ਐਕਸਪੀਰੀਅੰਸ ਹੈ, ਮੇਰੇ ਕੋਲੇ ਬੜਾ ਤਜਰਬਾ ਹੈ, ਮੈਂ ਹਰੇਕ ਦੁੱਖ ਦਾ ਇਲਾਜ ਕਰ ਸਕਦਾ, ਤੇ ਜੇ ਕੋਈ ਇਨਸਾਨ ਬਹੁਤ ਭਿਆਨਕ ਬਿਮਾਰੀ ਦੇ ਨਾਲ ਗਰਸਿਆ ਹੋਇਆ ਉਹਦੇ ਕੋਲੇ ਜਾਂਦਾ ਏ, ਉਹ ਇਲਾਜ ਕਰ ਕਰਕੇ ਦੇਖਦਾ ਏ, ਪਰ ਉਹਨੂੰ ਸਮਝ ਨਹੀਂ ਪੈਂਦੀ, ਤੇ ਫਿਰ ਕੀ ਆ ਕੇ ਕਹਿੰਦਾ, ਭਾਈ ਮੈਂ ਆਪਣਾ ਜ਼ੋਰ ਲਾ ਰਿਹਾ, ਹੁਣ ਤੇ ਪਰਮਾਤਮਾ ਦੀ ਕਿਰਪਾ ਏ, ਪਰਮਾਤਮਾ ਹੀ ਕਰੇਗਾ ਜੋ ਕਰੇਗਾ, ਤੁਸੀਂ ਉਹਦੇ ਅੱਗੇ ਅਰਦਾਸ ਕਰੋ। ਵੈਦ ਕਹੇ ਮੈਂ ਹੂੰ ਭਲਾ ਦਾਰੂ ਮੇਰੇ ਵਸ। ਕਬੀਰ ਸਾਹਿਬ ਜੀ ਕਹਿੰਦੇ ਵੈਦ ਕਹਿੰਦਾ ਸੀ ਮੈਂ ਚੰਗਾ ਬੜਾ, ਮੇਰੇ ਕੋਲੇ ਦਾਰੂ ਹੈ। ਕਹਿੰਦੇ ਇਹ ਤੋਂ ਵਸਤ ਗੋਪਾਲ ਕੀ ਜਾਂ ਭਾਵੇ ਲੈ ਖਾਸ, ਇਹ ਤਾਂ ਪਰਮਾਤਮਾ ਦੀ ਘਾੜਤ ਹੈ, ਜਦੋਂ ਖੋਹਣੀ ਹੋਈ ਉਹਨੇ ਖੋਹ ਲੈਣੀ ਹੈ, ਤੇਰੇ ਹੱਥ ਚੋਂ ਨਿਕਲ ਜਾਣੀ ਹੈ, ਇੱਥੇ ਡਾਕਟਰ ਵੀ ਨਹੀਂ ਬਚਦੇ। ਪਰ ਜਿਹੜੀ ਗੱਲ ਕਰ ਰਹੇ ਆ ਵੀ ਡਾਕਟਰ ਵੱਡੇ ਤੋਂ ਵੱਡਾ ਵੀ ਇਹ ਗੱਲ ਕਹਿੰਦਾ ਹੈ ਕਿ ਹੁਣ ਪਰਮਾਤਮਾ ਦੇ ਹੱਥ, ਤੁਸੀਂ ਉਹਦੇ ਅੱਗੇ ਅਰਦਾਸ ਬੇਨਤੀ ਕਰੋ ਜੇ ਕੋਈ ਹੱਲ ਹੋ ਜੇ, ਮੇਰੇ ਹੱਥ ਖੜੇ ਨੇ, ਭਾਵੇਂ ਕਿ ਲੱਖਾਂ ਰੁਪਈਆ ਉਹਨਾਂ ਨੇ ਜਮ੍ਹਾਂ ਵੀ ਕਰਾ ਲਿਆ ਹੋਵੇ।
ਤੇ ਜਦੋਂ ਅਰਦਾਸ ਕਰਦੇ ਆ ਕਿ ਉਸੇ ਉਹਦੇ ਦਰ ਤੋਂ ਸਵਾਸਾਂ ਦੀ ਪੂੰਜੀ ਵਧੀ ਹੈ ਤੇ ਉਹਦੀ ਕੀਮਤ ਉਮਰ ਵੱਧ ਜਾਂਦੀ ਹੈ। ਹੱਲ ਅਰਦਾਸ 'ਚ। ਅਰਦਾਸ ਕੀ ਇੱਕ ਸਪਿਰਿਟ ਹੈ, ਇੱਕ ਅੰਦਰ ਦੀ ਚੰਗਿਆੜੀ ਨੂੰ ਬਾਲਦੀ ਹੈ ਵੀ ਤੂੰ ਆਹ ਕਰ ਸਕਦਾ ਹੈ। ਮਰਦਾ ਮਰਦਾ ਇਨਸਾਨ ਵੀ ਜੇ ਉਹਦੇ ਅੰਦਰ ਜੁਰਤ ਆ ਜੇ, ਉਹ ਕਹਿੰਦਾ ਨਹੀਂ ਮੈਂ ਨਹੀਂ ਮਰਦਾ। ਉਹਦੇ ਆ ਸਰੀਰ ਦੇ ਜਿਹੜੇ ਹਿੱਸੇ ਨੇ ਉਹ ਚੱਲਣ ਲੱਗ ਜਾਂਦੇ ਨੇ। ਪਰ ਜਦੋਂ ਇਨਸਾਨ ਹੌਸਲਾ ਛੱਡ ਜਾਂਦਾ ਹੀ, ਮਰਦਾ ਹੀ ਉਦੋਂ ਹੈ। ਦੁੱਖ ਤਕਲੀਫ ਵੀ ਉਦੋਂ ਹੀ ਪ੍ਰਭਾਵ ਪਾਉਂਦੇ ਨੇ ਜਦੋਂ ਹੌਸਲਾ ਛੱਡ ਦਈਦਾ ਹੈ। ਸਾਹਿਬ ਜੀ ਦੀ ਬਾਣੀ ਅਰਦਾਸ ਇਹ ਹੌਸਲਾ ਦਿੰਦੀ ਹੈ। ਜੀਅ ਕੀ ਏਕੇ ਹੀ ਪੈਮਾਨੀ, ਅਵਰ ਯਤਨ ਕਰ ਰਹੇ ਬਹੁ ਤੇਰੇ। ਬੜੇ ਯਤਨ ਕਰਦੇ ਨੇ ਲੋਕ, ਧਾਗੇ ਤੰਤਰ ਮੰਤਰ ਖੰਡ ਪਾਠ ਬਾਣੀ ਦਾ ਕਰਵਾਉਂਦੇ ਐ, ਗੁੱਟਾਂ ਤੇ ਮੌਲੀ ਬੰਨੀ ਫਿਰਦੇ ਐ। ਮੱਝ 'ਚ ਮੌਲੀ, ਮਾਲਵੇ ਖੰਭਣੀ, ਹੈ ਚੀਜ਼ ਇੱਕੋ ਹੀ ਹੈ, ਨਾਂ ਹੀ ਦੋ ਨੇ। ਖੰਡ ਪਾਠ ਕਰਵਾਇਆ, ਸਹਿਜ ਪਾਠ ਕਰਵਾਇਆ, ਉਸ ਤੋਂ ਬਾਅਦ ਵਿੱਚ ਚਾਹੀਦਾ ਤੇ ਇਹ ਸੀ ਕਿ ਪਰਿਵਾਰਕ ਜੀ ਦੇ ਜੀਆਂ ਨੂੰ ਕੋਈ ਸ਼ਬਦ, ਕੋਈ ਪੰਕਤੀ ਯਾਦ ਰਹਿ ਜਾਂਦੀ, ਉਹ ਤੇ ਕਿਸੇ ਨੇ ਸੁਣੀ ਨਹੀਂ। ਬੰਨ ਲੀਆਂ ਖੰਭਣੀਆਂ ਗੁੱਟਾਂ ਤੇ, ਪੁੱਛਿਆ ਇਹ ਕਿਉਂ? ਅਸੀਂ ਜੀ ਪਾਠ ਕਰਾਇਆ ਸੀ। ਤਾਂ ਮੈਂ ਕਈ ਵਾਰ ਕਹਿੰਦਾ ਹੁੰਦਾ, ਪਾਠ ਗੁਰਬਾਣੀ ਦੇ ਸ਼ਬਦਾਂ ਦਾ ਕਰਾਇਆ ਸੀ, ਖੰਭਣੀਆਂ ਦਾ ਕਰਾਇਆ ਸੀ, ਮੌਲੀਆਂ ਦਾ ਕਰਾਇਆ ਸੀ? ਜਿਸ ਚੀਜ਼ ਦਾ ਪਾਠ ਕਰਵਾਇਆ ਉਹ ਤੇ ਸੁਣੀ ਨਹੀਂ, ਉਹ ਤੇ ਦਿਮਾਗ 'ਚ ਲਿਆਂਦੀ ਨਹੀਂ, ਤੇ ਜਿਹਦਾ ਸਾਡੇ ਨਾਲ ਵਾਸਤਾ ਹੀ ਕੋਈ ਨਹੀਂ। ਸਾਨੂੰ ਗੁਰੂ ਕੜਾ ਦੇ ਕੇ ਗਿਆ, ਨਾ ਕਿ ਮੌਲੀਆਂ ਦੇ ਕੇ ਗਿਆ। ਪਰ ਸਾਡੀ ਆਦਤ ਹੈ, ਅਸੀਂ ਉਲਝਣਾਂ 'ਚ ਪੈ ਗਏ ਹਾਂ। ਜੋ ਕਬੀਰ ਸਾਹਿਬ ਜੀ ਨੇ ਉਸ ਸਮੇਂ ਦੇ ਹਾਲਾਤ ਤੇ ਕਿਹਾ ਸੀ ਨਾ, ਕਬੀਰ ਬਾਹਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰ ਨਾਹੇ, ਅਰਜ ਉਰਜ ਕੇ ਪਚ ਮੁਆ ਚਾਰੋਂ ਵੇਦੋਂ ਮਾਹੇ। ਅੱਜ ਸਿੱਖ ਵੀ ਉਲਝ ਗਏ ਨੇ। ਗੁਰੂ ਨੇ ਗੁਰੂ ਗ੍ਰੰਥ ਸਾਹਿਬ ਦਿੱਤਾ ਸੀ, ਇਹ ਹੋਰਾਂ ਹੀ ਗ੍ਰੰਥਾਂ 'ਚ ਉਲਝ ਗਏ ਨੇ, ਭੱਜੇ ਫਿਰਦੇ ਨੇ। ਜਿੰਨਾ ਜ਼ੋਰ ਦੂਜੇ ਗ੍ਰੰਥ ਨੂੰ ਪ੍ਰਚਾਰਨ ਤੇ ਲੱਗਿਆ, ਜੇ ਓਨਾ ਜ਼ੋਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਮਝਾਉਣ ਤੇ ਲੱਗਦਾ ਨਾ, ਤੇ ਅੱਧੀ ਦੁਨੀਆ ਨੇ ਸਿੱਖ ਬਣ ਜਾਣਾ ਸੀ। ਪਰ ਨਹੀਂ, ਸਾਨੂੰ ਸੱਚ ਨਹੀਂ ਨਾ ਚੰਗਾ ਲੱਗਦਾ। ਅਸੀਂ ਗੁਰੂ ਦੀ ਗੱਲ ਨਹੀਂ ਨਾ ਸੁਣਨੀ। ਗੁਰੂ ਦੇ ਨਾਂ ਤੇ ਮਨ ਘੜਤ ਕਹਾਣੀਆਂ ਸੁਣਾਵਾਂਗੇ, ਗੁਰੂ ਦੇ ਨਾਂ ਤੇ ਮਨ ਘੜਤ ਗ੍ਰੰਥ ਤਿਆਰ ਕਰਾਂਗੇ ਤੇ ਉਹਨਾਂ ਦਾ ਪ੍ਰਚਾਰ ਕਰਾਂਗੇ, ਇਹ ਥੋੜੀ ਕਰਾਂਗੇ ਜਿਹੜਾ ਉਹਨਾਂ ਦਿੱਤਾ ਏ। ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਥੋੜੀ ਜੁੜਨਾ, ਕਿਉਂਕਿ ਇਹ ਸੱਚ ਦੀ ਬਾਣੀ ਹੈ, ਇਲਾਹੀ ਬਾਣੀ ਹੈ। ਅੱਜ ਸਿੱਖ ਕੌਮ ਵੀ ਉਲਝ ਕੇ ਰਹਿ ਗਈ ਹੈ। ਜਿੰਨੇ ਹੋਰ ਇਹਨਾਂ ਨੇ ਗ੍ਰੰਥ ਆਪਣੇ ਸਿਰ ਮੜ੍ਹ ਲਏ ਨੇ, ਉਹਨਾਂ ਦੇ ਵਿੱਚ ਚਾਰ ਵੇਦਾਂ 'ਚ ਉਹ ਉਲਝੇ ਸੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਛੁੱਟ ਚਾਰ ਗ੍ਰੰਥ ਇਹਨਾਂ ਦੇ ਕੋਲੇ ਹੋਰ ਆ ਗਏ ਨੇ।
ਪਾਤਸ਼ਾਹੀ ਦਸਵੀਂ, ਛੇਵੀਂ, ਗੁਰਬਿਲਾਸ ਪਾਤਸ਼ਾਹੀ ਛੇਵੀਂ, ਦਸਵੀਂ, ਸੂਰਜ ਪ੍ਰਕਾਸ਼ ਗ੍ਰੰਥ, ਪਚੱਤਰ ਨਾਟਕ, ਇਹ ਇਹਨਾਂ 'ਚ ਉਲਝ ਗਏ। ਗੁਰੂ ਗ੍ਰੰਥ ਸਾਹਿਬ ਪਿੱਛੇ ਰਹਿ ਗਿਆ ਤੇ ਉਲਝਦੇ ਹੀ ਜਾ ਰਹੇ ਨੇ ਤੇ ਉਲਝਦੇ ਹੀ ਰਹਿਣਗੇ ਜਿੰਨਾ ਚਿਰ ਮੁੜ ਕੇ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਨਹੀਂ ਆਉਂਦੇ। ਸੱਚ ਨੂੰ ਛੱਡ ਬੈਠੇ ਨੇ। ਪਾਤਸ਼ਾਹ ਕਿਰਪਾ ਕਰਨ ਕਿਤੇ ਸਮਝ ਲੱਗੇ। ਸਾਡੇ ਬਾਪੂ ਨੇ ਸਤਾਰਾਂ ਸੌ ਅੱਠ ਦੇ ਵਿੱਚ ਟੰਕੇ ਦੇ ਜ਼ੋਰ ਨਾਲ ਕਿਹਾ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦੀ ਉਪਦੇਸ਼ ਦਿੱਤਾ ਸੀ, ਕਿਸੇ ਹੋਰ ਗ੍ਰੰਥ ਦਾ ਹਵਾਲਾ ਨਹੀਂ ਦਿੱਤਾ। ਪੜ੍ਹੋ ਜਿੱਦਾਂ ਮਰਜ਼ੀ ਪੜ੍ਹਨਾ ਤੁਸੀਂ, ਤੁਹਾਡੀ ਮਰਜ਼ੀ ਹੈ, ਪਰ ਬਰਾਬਰਤਾ ਕਿਵੇਂ ਦੇ ਰਹੇ ਜੀ? ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੋਈ ਵੀ ਨਹੀਂ। ਅਸਲੀ ਸਿੱਖ ਵਾਸਤੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੀ ਹੈ। ਬਾਕੀ ਹਵਾਲੇ ਹੋ ਸਕਦੇ ਨੇ ਬਾਣੀ ਸਮਝਾਉਣ ਦੇ, ਪਰ ਗੁਰਬਾਣੀ ਨਹੀਂ ਹੋ ਸਕਦੀ। ਗੁਰੂ ਕਿਰਪਾ ਕਰਨ, ਅਵਰ ਯਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਮਾਨੀ, ਤਿਨ ਤਿਲ ਨਹੀਂ ਕੀਮਤ ਜਾਨੀ। ਪਾਤਸ਼ਾਹ ਜੀ ਕਹਿੰਦੇ ਨੇ ਬੜੇ ਯਤਨ ਕਰਦੇ ਨੇ ਲੋਕ ਰੱਬ ਨੂੰ ਖੁਸ਼ ਕਰਨ ਦੇ, ਪਰ ਉਹਦੀ ਰਜ਼ਾ 'ਚ ਚੱਲਣ ਤੋਂ ਬਗੈਰ ਜਿੰਨੇ ਮਰਜ਼ੀ ਉਦਮ ਕਰੀ ਜਾ, ਉਹਨਾਂ ਦੀ ਇੱਕ ਤਿਲ ਜਿੰਨੀ ਵੀ ਕੀਮਤ ਉਹਦੇ ਦਰ ਤੇ ਨਹੀਂ ਪੈਂਦੀ। ਗੁਰਬਾਣੀ ਨੂੰ ਛੱਡ ਕੇ ਜਿੰਨਾ ਮਰਜ਼ੀ ਹੋਰ ਊਲ ਜਲੂਲ ਬੋਲੀ ਜਾ, ਉਹਦੀ ਕੀਮਤ ਸਤਿਗੁਰੂ ਦੀ ਦਰਗਾਹ ਵਿੱਚ ਨਹੀਂ ਪੈਣੀ। ਦੁਨੀਆ ਦੇ ਲੋਕ ਝੂਠ ਦੇ ਪੁਜਾਰੀ ਨੇ, ਝੂਠ ਸੁਣ ਸੁਣ ਕੇ ਖੁਸ਼ ਹੁੰਦੇ ਨੇ। ਹੁਣ ਤਾਂ ਸਾਡੇ ਕਿਰਤਨੀਆਂ ਦੀ ਵੀ ਮੱਤ ਮਾਰੀ ਗਈ ਹੈ, ਗੁਰਬਾਣੀ ਨੂੰ ਛੱਡ ਕੇ ਕੁਝ ਹੋਰ ਹੀ ਸੁਣਾਈ ਜਾਂਦੇ ਨੇ। ਇੱਥੋਂ ਤੱਕ ਕਿ ਬੋਲੀਆਂ ਵੀ ਸੁਣਾਉਣ ਲੱਗ ਪਏ। ਜਦੋਂ ਕੱਚੇ ਰਾਹ ਤੇ ਲੈ ਜਾਈਏ ਫਿਰ ਜੋ ਆਵੇ ਉਹੀ ਚੱਲੀ ਜਾਣਾ। ਕੱਚੇ ਰਾਹ ਤੇ ਲੈਣ ਵਾਲੇ ਗੁਰਬਾਣੀ ਨੂੰ ਛੱਡ ਕੇ ਧਾਰਨਾ ਸ਼ੁਰੂ ਕੀਤੀਆਂ, ਧਾਰਨਾ ਛੱਡ ਕੇ ਹੁਣ ਬੋਲੀਆਂ ਸ਼ੁਰੂ ਕਰ ਲਈਆਂ ਤੇ ਗਾਂਹ ਪਤਾ ਨਹੀਂ ਕੀ ਕੁਝ ਕਰਨਗੇ। ਅਵਰ ਯਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਕਹਿੰਦੇ ਉਹਦੇ ਦਰ ਤੇ ਇੱਕ ਭੂਰਾ ਜਿੰਨੀ ਕੀਮਤ ਵੀ ਨਹੀਂ ਪੈਣੀ ਹੋਰ ਯਤਨਾਂ ਦੀ। ਇੱਕ ਅਕਾਲ ਪੁਰਖ ਦੇ ਗਿਆਨ, ਸਮਝ, ਫਰਜ਼ ਦੀ, ਦਇਆ, ਧਰਮ, ਧੀਰਜ ਦੀ ਉਹਦੇ ਦਰ ਤੇ ਕੀਮਤ ਪੈਣੀ ਹੈ, ਬਾਕੀ ਨਹੀਂ ਪੈਣੀ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਜਿਸ ਪਰਮਾਤਮਾ ਨੇ ਆ ਤਨ ਦਿੱਤਾ, ਤਨ ਦਾ ਅਰਥ ਹੈ ਸਰੀਰ, ਮਨ ਦਾ ਅਰਥ ਹੈ ਖਿਆਲ, ਧਨ, ਜਾਇਦਾਦ, ਸੰਸਾਰ ਦੀ ਵਰਤੋਂ ਵਿਹਾਰ ਦੀਆਂ ਵਸਤੂਆਂ ਸਭ ਤਿਸ ਕਾ, ਇਹ ਸਾਰਾ ਕੁਝ ਉਹਦਾ ਹੀ ਦਿੱਤਾ ਹੋਇਆ ਹੈ। ਉਹਨੇ ਸਰੀਰ ਦਿੱਤਾ, ਸੋਹਣਾ ਦਿਮਾਗ ਦਿੱਤਾ, ਇਸ ਦਿਮਾਗ ਦੇ ਨਾਲ ਮਿਹਨਤ ਕੀਤੀ, ਸਮਝ ਲਈ ਤਾਂ ਮਨੁੱਖ ਨੇ ਤਰੱਕੀ ਕਰ ਲਈ ਤੇ ਉਸ ਤਰੱਕੀ ਦੇ ਵਿੱਚੋਂ ਇਹਦੇ ਕੋਲੇ ਜਾਇਦਾਦ ਬਣ ਗਈ। ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ, ਕਹਿੰਦੇ ਉਹ ਹੀ ਸਿਆਣਾ ਸਮਝਦਾਰ ਅਕਾਲ ਪੁਰਖ ਹੈ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਕਹਿੰਦੇ ਉਸੇ ਨੇ ਮੇਰਾ ਦੁੱਖ ਤੇ ਸੁੱਖ ਸੁਣਿਆ, ਉਹ ਤੋਂ ਬਗੈਰ ਕੋਈ ਨਹੀਂ ਸੁਣਦਾ। ਜੇ ਦੁੱਖ ਤੇ ਦੇਹ ਤਾਂ ਤੁਝੇ ਅਰਾਧੀ, ਸੁੱਖ ਵੀ ਤੁਝੇ ਧਿਆਈ। ਦੁੱਖ ਤੇ ਸੁੱਖ ਉਹੀ ਸੁਣਦਾ ਏ, ਉਹਦੇ ਦਰ ਤੇ ਹੀ ਜਾ ਕੇ ਪ੍ਰਵਾਨ ਹੋਣਾ ਏ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨਿੱਕੀ ਖਟਾਨੀ। ਕਹਿੰਦੇ ਜਦੋਂ ਮੇਰਾ ਉਹਨੇ ਦੁੱਖ ਸੁੱਖ ਸੁਣ ਲਿਆ, ਮੇਰੀ ਹਲਾ ਹਾਲਤ ਹੈ ਜਿਹੜੀ ਉਹ ਚੰਗੀ ਹੋ ਗਈ। ਮੇਰਾ ਮਨ ਜਿਹੜਾ ਢਹਿੰਦੀ ਕਲਾ 'ਚ ਜਾਂਦਾ ਸੀ ਉਹ ਚੜ੍ਹਦੀ ਕਲਾ 'ਚ ਆਉਣ ਲੱਗ ਪਿਆ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਾ ਤਾਨੀ। ਕਹਿੰਦੇ ਜਦੋਂ ਉਹਦੇ ਦਰ ਤੇ ਅਰਦਾਸ ਪ੍ਰਵਾਨ ਹੋ ਗਈ, ਮਨ ਨੇ ਇਹ ਗੱਲ ਸੁਣ ਲਈ ਭਈ ਇੱਕੋ ਹੀ ਹੈ ਦਾਤਾ ਜਿਹਦੇ ਦਰ ਤੇ ਪ੍ਰਵਾਨ ਹੋਣਾ ਏ। ਕਹਿੰਦੇ ਫਿਰ ਜਦੋਂ ਮੈਂ ਉਹਦੇ ਦਰ ਤੇ ਪ੍ਰਵਾਨ ਹੋਣ ਵਾਸਤੇ ਤੁਰਿਆ, ਉਹਦੀ ਗੱਲ ਸੁਣਨੀ ਸ਼ੁਰੂ ਕੀਤੀ ਤੇ ਉਹਨੇ ਆਪਣੀ ਗੱਲ ਦੇ ਵਿੱਚੋਂ ਸੁਣਾਇਆ ਅੰਮ੍ਰਿਤ ਨਾਮ ਨਿਰਮੋਲਕ ਹੀਰਾ। ਉਹਨਾਂ ਨੇ ਆਤਮਿਕ ਜੀਵਨ ਦੇਣ ਵਾਲੀ ਬਾਣੀ ਦਾ ਇਹ ਗਿਆਨ ਦਿੱਤਾ ਤੇ ਦੱਸ ਦਿੱਤਾ ਵੀ ਇਹ ਨਿਰਮੋਲਕ ਹੈ, ਇਹਦੀ ਕੀਮਤ ਕੋਈ ਨਹੀਂ ਹੈ, ਇਹਦੀ ਕੀਮਤ ਨਹੀਂ ਹੈ, ਇਹ ਖਰੀਦੀ ਨਹੀਂ ਜਾ ਸਕਦੀ, ਇਹ ਅਪਣਾਈ ਜਾ ਸਕਦੀ ਹੈ। ਇਹਦੇ ਵਾਸਤੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲੇ ਦੀ ਸੰਭਾਲ, ਉਹਦੇ ਗੁਣਾਂ ਦੀ ਵਿਚਾਰ, ਇਹਦੇ ਨਾਲ ਦਰਗਾਹ 'ਚ ਜਗ੍ਹਾ ਮਿਲ ਸਕਦੀ ਹੈ, ਤੇਰੇ ਜੀਵਨ 'ਚ ਸੁੱਖ ਸਹੂਲਤਾਂ ਆ ਸਕਦੀਆਂ ਨੇ ਜਦੋਂ ਅੰਮ੍ਰਿਤ ਵੇਲਾ ਸੰਭਾਲੇਗਾ, ਸਵੇਰ ਵੇਲਾ। ਪਰ ਕਈ ਵਾਰ ਮਨੁੱਖ ਉਲਟਾ ਚੱਲਦਾ ਏ। ਕਹਿੰਦੇ ਕਿਸੇ ਨੇ ਦੁਕਾਨ ਪਾਈ ਆਪਣੇ ਘਰ ਤੋਂ ਥੋੜੀ ਦੂਰ, ਦੁਕਾਨ ਪਾਈ ਤੇ ਕੋਈ ਗੁਰਮੁਖ ਜਨ ਆਇਆ, ਜਿਹਨੂੰ ਆਪਾਂ ਬਾਬਾ ਕਹਿ ਦਿੰਦੇ ਆ। ਕਹਿਣ ਲੱਗਾ ਬਾਬਾ ਜੀ ਦੁਕਾਨ ਪਾਈ ਹੈ, ਕਿਰਪਾ ਕਰੋ ਇਹ ਚੱਲ ਜੇ। ਉਹ ਕਹਿੰਦਾ ਦੁਕਾਨ ਚੱਲੂਗੀ, ਛਾਵੇਂ ਛਾਵੇਂ ਜਾਈਂ ਤੇ ਛਾਵੇਂ ਛਾਵੇਂ ਆਈਂ, ਦੁਕਾਨ ਤੇਰੀ ਫੁੱਲ ਚੱਲੇਗੀ। ਹੁਣ ਉਹਨੇ ਤਾਂ ਰਮਜ ਦਿੱਤੀ ਸੀ ਸਮਝਾਉਣ ਵਾਸਤੇ, ਪਰ ਸਮਝਣ ਵਾਲੇ ਨੇ ਉਲਟਾ ਸਮਝ ਲਿਆ। ਉਹਨੇ ਕੀ ਕੀਤਾ, ਉਸ ਸਾਰੀ ਗਲੀ ਦੇ ਵਿੱਚ ਉਹਨੇ ਛੱਤ ਪਵਾ ਦਿੱਤੀ।
ਉਹ ਛਾਵੇਂ ਛਾਵੇਂ ਜਾਂਦਾ ਤੇ ਛਾਵੇਂ ਛਾਵੇਂ ਆ ਜਾਂਦਾ। ਦੁਕਾਨ ਉਹ ਚੱਲੀ ਨਹੀਂ, ਦੁਕਾਨ ਫੇਲ ਹੋ ਗਈ, ਬੰਦ ਹੋਣ ਦੇ ਥਾਂ ਤੇ ਪਹੁੰਚ ਗਈ। ਓਨਾ ਚਿਰ ਨੂੰ ਉਹ ਇਨਸਾਨ ਫੇਰ ਆਇਆ ਤੇ ਜਦੋਂ ਆ ਕੇ ਪੁੱਛਣ ਲੱਗਾ, ਹਾਂ ਕਿਵੇਂ ਦੁਕਾਨ ਚੱਲਦੀ? ਕਹਿੰਦਾ ਬਾਬਾ ਜੀ ਖਰਚਾ ਤੇ ਇੰਨਾ ਕਰ ਲਿਆ ਪਰ ਦੁਕਾਨ ਤੇ ਮੇਰੀ ਫੇਰ ਨਹੀਂ ਚੱਲੀ। ਕਹਿੰਦੇ ਕੀ ਕੀਤਾ? ਕਹਿੰਦੇ ਤੁਸੀਂ ਕਿਹਾ ਸੀ ਛਾਵੇਂ ਛਾਵੇਂ ਆਈਂ ਤੇ ਛਾਵੇਂ ਛਾਵੇਂ ਜਾਈਂ। ਕਹਿੰਦੇ ਦੇਖ ਲਓ ਮੈਂ ਸਾਰੀ ਗਲੀ ਦੀ ਛੱਤ ਪਵਾਤੀ, ਹੁਣ ਘਰੋਂ ਤੁਰਦਾ ਛਾਵੇਂ ਛਾਵੇਂ ਆਉਣਾ, ਛਾਵੇਂ ਛਾਵੇਂ ਚਲਾ ਜਾਂਦਾ, ਪਰ ਮੇਰੀ ਗੱਲ ਫੇਰ ਨਹੀਂ ਬਣੀ, ਮੇਰੀ ਦੁਕਾਨ ਨਹੀਂ ਚੱਲੀ। ਉਹ ਕਹਿਣ ਲੱਗਾ ਭਰਾਵਾ ਤੈਨੂੰ ਐ ਛਾਂ ਦੀ ਗੱਲ ਨਹੀਂ ਸੀ ਕੀਤੀ, ਛਾਵੇਂ ਛਾਵੇਂ ਦਾ ਅਰਥ ਸੀ ਸਵਖਤੇ ਆ, ਟਾਈਮ ਨਾਲ ਆ ਕੇ ਦੁਕਾਨ ਖੋਲ ਤੇ ਸ਼ਾਮੀ ਹਨੇਰਾ ਹੋਣ ਤੇ ਜਾਈਂ, ਹਾਜ਼ਰੀ ਭਰੀਂ ਦੁਕਾਨ ਤੇ ਜ਼ਰੂਰ ਚੱਲੇਗੀ, ਪਰ ਤੂੰ ਤਾਂ ਦੁਪਹਿਰ ਵੇਲੇ ਆਉਣਾ ਤੇ ਛਾਂ ਕਰਕੇ ਬਹਿ ਗਿਆ ਉੱਤੇ, ਇਹ ਉਹ ਛਾਂ ਦੀ ਨਹੀਂ, ਇਹ ਸਵੇਰ ਤੇ ਸ਼ਾਮ ਦੀ ਗੱਲ ਕੀਤੀ ਸੀ ਤੇਰੇ ਨਾਲ। ਫਿਰ ਉਹ ਮੱਥੇ ਤੇ ਹੱਥ ਮਾਰਦਾ ਜੀ ਪਹਿਲਾਂ ਕਲੀਅਰ ਕਰ ਦਿੰਦੇ। ਇਹੋ ਹੀ ਸਾਡੇ ਲੋਕ ਕਹਿੰਦੇ ਨੇ, ਗੁਰੂ ਸਾਹਿਬ ਜੀ ਪਹਿਲਾਂ ਹੀ ਸਾਰਾ ਕੁਝ ਕਲੀਅਰ ਕਰ ਜਾਂਦੇ। ਜੇ ਸਾਰਾ ਕੁਝ ਪਹਿਲਾਂ ਹੀ ਕਲੀਅਰ ਕਰ ਦਿੰਦੇ ਫਿਰ ਤੇਰੀ ਭੂਮਿਕਾ ਕੀ ਰਹਿੰਦੀ, ਤੇਰਾ ਪੇਪਰ ਕੀ ਹੁੰਦਾ? ਜੇ ਸਾਰਾ ਕੁਝ ਕੁਐਸਚਨ ਪੇਪਰ ਪਹਿਲਾਂ ਹੀ ਕਲੀਅਰ ਕਰ ਦਿੱਤਾ ਜਾਏ, ਬੱਚਿਆਂ ਨੂੰ ਦੱਸ ਦਿੱਤਾ ਜਾਏ ਕਿ ਆਹ ਜਿਹੜੇ ਪੈਂਤੀ ਚਾਲੀ ਕੁਐਸਚਨ ਕੁਐਸਚਨ ਨੇ ਇਹੀ ਹੀ ਪੇਪਰਾਂ 'ਚ ਪਾਉਣੇ ਨੇ, ਫਿਰ ਪੇਪਰ ਕਾਹਦਾ? ਉਹਦਾ ਸਾਰੇ ਫਿਰ ਪਾਸ ਹੋਣਗੇ ਹੋਣਗੇ। ਕੁਐਸਚਨ ਨੂੰ ਘੁਮਾ ਕੇ ਦੱਸਿਆ ਜਾਂਦਾ ਏ ਤੇ ਆਨਸਰ ਉਹੀ ਹੁੰਦਾ ਏ, ਜਿਹੜਾ ਪੜ੍ਹਾਇਆ ਹੁੰਦਾ ਏ ਆਨਸਰ ਉਹੀ ਹੈ, ਕੁਐਸਚਨ ਘੁਮਾ ਕੇ ਪਾਇਆ ਜਾਂਦਾ ਏ। ਇਦਾਂ ਹੀ ਸਾਡੀ ਹਾਲਤ ਹੈ। ਪਰਮਾਤਮਾ ਨੇ, ਗੁਰੂ ਨੇ ਕਿਹਾ ਕਿ ਪਿਆਰਿਆ ਆ ਜਿਹੜਾ ਜੀਵਨ ਹੈ ਇਹ ਨਿਰਮੋਲਕ ਹੈ, ਇਹਦੀ ਕੀਮਤ ਕੋਈ ਨਹੀਂ। ਤੇ ਮਨੁੱਖ ਫੇਰ ਕੌਡੀਆਂ ਦੇ ਭਾਅ ਵੇਚੀ ਜਾਂਦਾ ਏ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੀਰੇ ਵਰਗਾ ਸੀ, ਕੌਡੀਆਂ ਦੇ ਭਾਅ ਗਵਾਈ ਜਾਂਦਾ। ਕਿੱਦਾਂ? ਰਾਤ ਗਵਾਈ ਸੋਏ ਕੇ ਤਿਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਰਾਤ ਸੌਂ ਸੌਂ ਕੇ, ਦਿਨ ਖਾ ਖਾ ਕੇ, ਤੇ ਸਮਝਿਆ ਨਹੀਂ ਇਹ ਮਨੋਰਥ ਕੀ ਹੈ, ਇਹਦੇ ਵਾਸਤੇ ਸਰੀਰ ਨਾਲ ਕਰਨਾ ਕੀ ਹੈ, ਕੀਮਤ ਨਹੀਂ ਪਾ ਸਕਿਆ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਨਿਰਮੋਲਕ ਹੈ, ਇਹਦੀ ਕੀਮਤ ਨਹੀਂ ਹੈ। ਗੁਰ ਦੀਨੋ ਮਤਾਨੀ, ਗੁਰੂ ਨੇ ਮੰਤਰ ਪੱਕਾ ਕਰਕੇ ਦੇ ਦਿੱਤਾ ਵੀ ਇਹ ਕੀਮਤ ਬੜੀ ਹੋਏ ਇਹਦੀ, ਐਵੇਂ ਨਾ ਗਵਾ ਲਈਂ। ਪਰ ਕਿੱਥੇ ਜਿੰਨਾ ਕੌਡੀਆਂ ਦੇ ਭਾਅ ਵੇਚਣਾ, ਉਹ ਵੋਟਾਂ ਦੇ ਦਿਨਾਂ 'ਚ ਪੰਜ ਪੰਜ ਸੌ ਹਜ਼ਾਰ ਹਜ਼ਾਰ ਲੈ ਕੇ ਆਪਣਾ ਈਮਾਨ ਹੀ ਵੇਚ ਦਿੰਦੇ ਨੇ।
ਗੁਰੂ ਨੇ ਕਿਹਾ ਸੀ ਈਮਾਨ ਨਾ ਵੇਚੀਂ, ਇਹਦੀ ਕੀਮਤ ਨਹੀਂ ਕੋਈ ਦੇ ਸਕਦਾ। ਸਾਹਿਬਜ਼ਾਦਿਆਂ ਨੇ ਸੂਬੇ ਸਰਹੰਦ ਦੇ ਸਾਹਮਣੇ ਖੜ ਕੇ ਆਪਣਾ ਈਮਾਨ ਨਹੀਂ ਵੇਚਿਆ, ਤਾਂ ਉਹਨਾਂ ਦੀ ਕੀਮਤ ਹੈ। ਸੂਬੇਦਾਰੀਆਂ, ਵੱਡਿਆਂ ਘਰਾਂ ਦੇ ਡੋਲੇ, ਮਹਿਲ ਰਹਿਣ ਵਾਸਤੇ ਫੌਜਾਂ, ਨੌਕਰ ਚਾਕਰ ਦੇਣ ਦੇ ਆਫਰ ਦਿੱਤੇ ਗਏ ਸੀ ਵੀ ਇਹ ਬੱਚੇ ਨੇ ਮੰਨ ਜਾਣਗੇ, ਪਰ ਸਰੀਰ ਬੱਚਿਆਂ ਵਾਲੇ ਸੀ, ਸੋਚ ਵੱਡਿਆਂ ਵਾਲੀ ਸੀ, ਉਹ ਨਹੀਂ ਵਿਕੇ। ਆਪਣਾ ਆਪ ਕੁਰਬਾਨ ਕਰ ਗਏ ਪਰ ਵਿਕੇ ਨਹੀਂ, ਤਾਂ ਹੀ ਅੱਜ ਅਸੀਂ ਉਹਨਾਂ ਨੂੰ ਬਾਬੇ ਕਹਿ ਕੇ ਬੁਲਾਉਂਦੇ ਆ। ਪਰ ਸਦਕੇ ਜਾਈਏ ਸਾਡੇ ਉਹਨਾਂ ਮਹਾਨ ਸੂਰਮਿਆਂ ਦੇ ਜਿਹੜੇ ਦੋ ਸੌ ਦੇ ਪੰਜ ਸੌ ਦੇ ਪੰਜ ਹਜ਼ਾਰ ਤੇ ਵਿਕ ਜਾਂਦੇ ਨੇ, ਵਿਕਦੇ ਪਏ ਨੇ। ਗੁਰੂ ਨੇ ਕਿਹਾ ਤੇਰੀ ਕੀਮਤ ਕੋਈ ਨਹੀਂ ਦੇ ਸਕਦਾ ਜੇ ਤੂੰ ਆਪਣੇ ਅਣਖ ਗੈਰਤ ਤੇ ਖੜ ਗਿਆ, ਜੇ ਚੜ੍ਹਦੀ ਕਲਾ 'ਚ ਆ ਗਿਆ, ਤੇਰੀ ਕੀਮਤ ਕੋਈ ਨਹੀਂ ਪਾ ਸਕਦਾ। ਉਹ ਵਿਰਲੇ ਹੀ ਹੁੰਦੇ ਨੇ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਪਾ ਸਕਦਾ। ਨਹੀਂ ਤੇ ਸੁੱਖ ਸਹੂਲਤਾਂ ਮਾਣਨ ਵਾਲੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਆਨੰਦ ਲੈਣ ਵਾਲੇ ਡੋਗਰੇ ਵੀ ਇਮਾਨ ਵੇਚ ਗਏ ਸਨ। ਸਾਡੇ ਆਪਣੇ ਵੀ ਕੁਝ ਲਾਪਰਵਾਹ ਹੋ ਗਏ ਸੀ, ਬੇਸਮਝੀ ਦੇ ਨਾਲ ਆਪਣਿਆਂ ਨਾਲ ਹੀ ਲੜਨ ਲੱਗ ਪਏ। ਚਾਲ ਕੋਈ ਚੱਲ ਰਿਹਾ ਸੀ ਤਾਂ ਮੋਹਰੇ ਕੋਈ ਬਣਦੇ ਗਏ। ਜਿਨ੍ਹਾਂ ਨੇ ਆਪਣੇ ਆਪ ਨੂੰ ਸਮਝ ਲਿਆ ਉਹਨਾਂ ਦੀ ਕੋਈ ਕੀਮਤ ਨਹੀਂ ਪਾ ਸਕਦਾ, ਉਹਨਾਂ ਨੂੰ ਕੋਈ ਖਰੀਦ ਨਹੀਂ ਸਕਦਾ। ਤੇ ਸਾਹਿਬ ਜੀ ਨੇ ਕਿਰਪਾ ਕੀਤੀ, ਤੇਰਾ ਆਤਮਿਕ ਜੀਵਨ ਦੇਣ ਵਾਲੀ ਗੁਰਬਾਣੀ ਹੈ, ਗੁਰੂ ਦਾ ਮੰਤਰ ਹੈ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮੰਤਾਨੀ। ਗੁਰੂ ਨੇ ਮੰਤਰ ਦੇ ਦਿੱਤਾ, ਮੰਤਾਨੀ ਦਾ ਅਰਥ ਹੈ ਮੰਤਰ। ਟਿੱਗੇ ਨਾ ਡੋਲੇ ਦ੍ਰਿੜ ਕਰ ਰੇਹੋ, ਪੂਰਨ ਹੋਏ ਤ੍ਰਿਪਤਾਨੀ। ਗੁਰੂ ਨੇ ਮੰਤਰ ਦਿੱਤਾ, ਕਹਿਣ ਲੱਗੇ ਪਿਆਰਿਆ ਇਹ ਮੰਤਰ ਕਦੀ ਨਾਸ ਨਹੀਂ ਹੁੰਦਾ, ਕਦੇ ਖਤਮ ਨਹੀਂ ਹੁੰਦਾ, ਕਦੇ ਬਦਲਦਾ ਨਹੀਂ, ਇਹ ਸਦਾ ਪੱਕਾ ਬਣ ਕੇ ਰਹਿੰਦਾ ਈ। ਇਹ ਪੂਰਨ ਹੈ ਤੇ ਸ਼ਾਂਤੀ ਬਖਸ਼ਿਸ਼ ਕਰਦਾ ਏ। ਤੈਨੂੰ ਪੂਰਾ ਵੀ ਕਰੂਗਾ, ਤੈਨੂੰ ਤਕੜਿਆਂ ਵੀ ਕਰੇਗਾ ਤੇ ਤੇਰੇ ਉੱਤੇ ਸ਼ਾਂਤੀ ਵੀ ਬਣੀ ਰਹੇਗੀ। ਇਹ ਮੰਤਰ ਐਸਾ ਹੈ। ਟਿੱਗੇ ਨਾ ਡੋਲੇ ਦ੍ਰਿੜ ਕਰ ਰੇਹੋ, ਪੂਰਨ ਹੋਏ ਤ੍ਰਿਪਤਾਨੀ। ਹੋਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ। ਕਹਿੰਦੇ ਉਹ ਚੀਜ਼ਾਂ ਜਿਹੜੀਆਂ ਮੇਰੇ ਅੰਦਰ ਆ ਕੇ ਪਰਮਾਤਮਾ ਨਾਲੋਂ ਤੋੜਦੀਆਂ ਸੀ, ਕਾਮ ਕ੍ਰੋਧ, ਤੇਰ ਮੇਰ, ਮੈਂ ਚੰਗਾ ਤੂੰ ਮਾੜਾ, ਇਹ ਸਾਰਾ ਕੁਝ ਗੁਰੂ ਨੇ ਕੱਢ ਦਿੱਤਾ।
ਓਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ। ਕਹਿੰਦੇ ਮੈਂ ਉਹਨਾਂ ਦੀ ਗੱਲ ਛੱਡ ਦਿੱਤੀ ਜਿਹੜੇ ਮੇਰੇ ਤੇ ਪਰਮਾਤਮਾ ਦੇ ਵਿਚਕਾਏ ਅੰਤਰ ਪਾਉਣ ਆਉਂਦੇ ਸਨ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਣਕ ਵਖਾਨੀ। ਕਹਿੰਦੇ ਹੁਣ ਸਮਝ ਲੱਗ ਗਈ, ਮੈਂ ਤੇ ਪਰਮਾਤਮਾ ਵੱਖੋ ਵੱਖਰੇ ਨਹੀਂ ਗੇ, ਮੇਰੇ ਅੰਦਰ ਉਹ ਹੈ, ਉਹਦੀ ਕਿਰਪਾ ਨਾਲ ਮੈਂ ਹਾਂ। ਕਹਿੰਦੇ ਜਦੋਂ ਇਹ ਮੇਰ ਤੇਰ ਖਤਮ ਹੋ ਗਈ ਨਾ, ਹੁਣ ਸਮਝ ਲੱਗੀ ਕਿਹੜੀ, ਅਲੰਕਾਰ ਮਿਲ ਥੈਲੀ ਹੋਈ ਹੈ। ਜਿੱਦਾਂ ਕਿਸੇ ਦੇ ਕੋਲੇ ਸੋਨੇ ਦੀ ਛਾਪ ਹੈ, ਕੈਂਠਾ ਹੈ, ਕੜਾ ਹੈ, ਮਾਈਆਂ ਦੇ ਕੋਲੇ ਕੰਨਾਂ ਦੇ ਝੁਮਕੇ ਨੇ, ਹਾਰ ਹੈ, ਇਹ ਜਿੰਨਾ ਚਿਰ ਅਲੱਗ-ਅਲੱਗ ਨੇ ਓਨਾ ਚਿਰ ਐਂ ਲੱਗਦਾ ਵੀ ਇਹ ਵੱਖਰੇ ਨੇ, ਇਹਨਾਂ ਦੀ ਇਹਨਾਂ ਦੇ ਨਾਂ ਵੱਖਰੇ ਨੇ। ਪਰ ਜਦੋਂ ਇਹ ਸਾਰੇ ਸੁਨਿਆਰੇ ਵੀਰ ਦੇ ਕੋਲ ਗਏ, ਕੁਠਾਲੀ 'ਚ ਪਾ ਦਿੱਤੇ, ਸੁਹਾਗਾ ਪਾ ਕੇ ਅੱਗ ਬਾਲ ਦਿੱਤੀ, ਹੁਣ ਜਿਹੜੀ ਘੁਲ ਕੇ ਇਹ ਇੱਕ ਚੀਜ਼ ਬਣ ਗਈ, ਉਹਨੂੰ ਭਾਵੇਂ ਸੋਨੇ ਦੀ ਟੈਲ, ਸੋਨੇ ਦੀ ਢੇਲੀ ਕਹਿ ਲਓ, ਉਹ ਹੁਣ ਸੋਨਾ ਹੀ ਰਹਿ ਗਿਆ। ਉਹਨੂੰ ਕੋਈ ਹੀਰਾ, ਉਹਨੂੰ ਕੋਈ ਹਾਰ, ਕੜਾ, ਛਾਪ ਨਹੀਂ ਕਹਿੰਦਾ, ਉਹ ਸਿਰਫ ਰਹਿ ਗਿਆ ਸੋਨਾ। ਪਾਤਸ਼ਾਹ ਕਹਿੰਦੇ ਇਦਾਂ ਜਿੰਨਾ ਚਿਰ ਮੇਰ ਤੇਰ ਓਨਾ ਚਿਰ ਅਸੀਂ ਅਲੱਗ-ਅਲੱਗ ਆ। ਜਿੱਦਣ ਮੇਰ ਤੇਰ ਮੁੱਕ ਗਈ, ਉਦਣ ਅਸੀਂ ਪ੍ਰਮਾਤਮਾ ਦਾ ਰੂਪ ਹਾਂ, ਉਹਦੇ ਵਰਗੇ ਹੋ ਗਏ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਣਕ ਵਖਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਤ ਬਾਨੀ। ਕਹਿੰਦੇ ਹਿਰਦੇ ਦੇ ਵਿੱਚ ਜੋਤ ਦਾ ਪ੍ਰਕਾਸ਼ ਹੋ ਗਿਆ, ਆਤਮਿਕ ਗਿਆਨ, ਕੁਦਰਤੀ ਸੁੱਖ ਤੇ ਸੁੰਦਰਤਾ ਇਹ ਪ੍ਰਾਪਤ ਹੋ ਗਈ। ਅੰਦਰ ਇੱਕ ਇਲਾਹੀ ਗਿਆਨ, ਇਲਾਹੀ ਧੁਨ ਪੈਦਾ ਹੋ ਗਈ, ਜਿਹਨੂੰ ਅਨਹਦ ਕਹਿੰਦੇ ਨੇ, ਉਹ ਵੱਜਣ ਲੱਗ ਪਿਆ। ਆਤਮਿਕ ਆਨੰਦ ਦੀ ਧੁਨੀ ਅੰਦਰੋਂ ਉੱਠਣ ਲੱਗ ਪਈ ਤੇ ਬੜਾ ਆਨੰਦ ਆਇਆ ਜਦੋਂ ਆਪਣੇ ਅੰਦਰ ਝਾਤੀ ਮਾਰੀ। ਬਾਹਰ ਝਾਤੀ ਮਾਰਦੇ ਮਾਰਦੇ ਦੁਖੀ ਹੋਈ ਗਏ, ਜਦੋਂ ਅੰਦਰ ਝਾਤੀ ਮਾਰੀ ਅੰਦਰ ਸੁੱਖ ਹੀ ਸੁੱਖ ਸੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਤ ਬਾਨੀ। ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਕਹਿੰਦੇ ਪ੍ਰਮਾਤਮਾ ਨੇ, ਗੁਰੂ ਨੇ ਕਿਰਪਾ ਕੀਤੀ, ਮੈਨੂੰ ਨਿਸ਼ਚਲ ਅਟਲ ਰਹਿਣ ਵਾਲੇ ਉਸ ਘਰ ਦੇ ਵਿੱਚ ਵਾਸਾ ਕਰਾ ਦਿੱਤਾ ਜਿਹੜਾ ਕਦੀ ਖਤਮ ਨਹੀਂ ਹੁੰਦਾ, ਜਿਹੜਾ ਸਦੀਵੀ ਰਹਿਣ ਵਾਲਾ ਹੈ। ਉਹ ਸਦੀਵੀ ਹੋ ਗਏ, ਨਿਵਾਸ ਸਥਾਨ ਹੋ ਗਿਆ।
ਉਸ ਘਰ ਚੋਂ ਕਦੀ ਨਿਕਲ ਨਹੀਂ ਸਕਦੇ ਜਿਹੜਾ ਇੱਕ ਵਾਰ ਸੱਚ ਦੇ ਘਰ ਵਿੱਚ ਟਿਕ ਗਿਆ। ਕਹੋ ਨਾਨਕ ਨਿਸ਼ਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਇਹ ਗੁਰੂ ਪ੍ਰਮਾਤਮਾ ਨੇ ਘਰ ਬਣਾ ਕੇ ਦਿੱਤਾ ਏ, ਸੱਚ ਦਾ ਘਰ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ, ਇਹ ਸੱਚ ਦੇ ਘਰ ਦੇ ਵਿੱਚ ਜਾਣ ਵਾਸਤੇ ਜੀ ਕੀ ਏਕੇ ਹੀ ਪੈਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲਨੀ ਕੀਮਤ ਜਾਨੀ। ਉਹ ਹੋਰ ਕਿਸੇ ਕੰਮ ਦੀ ਕੀਮਤ ਨਹੀਂ ਪੈਣੀ, ਇੱਕੋ ਇੱਕ ਅਕਾਲ ਪੁਰਖ ਦੇ ਦਰ ਤੇ ਅਰਦਾਸ ਦੀ ਕੀਮਤ ਪੈਣੀ ਹੈ। ਜਦੋਂ ਅਰਦਾਸ ਕਰਕੇ ਉਹਦੇ ਚਰਨਾਂ 'ਚ ਕਿਹਾ ਭਈ ਕਿ ਮਾਲਕਾ ਮੇਰੀ ਮਤ ਥੋੜੀ ਹੈ, ਤੂੰ ਆਪਣਾ ਗਿਆਨ ਆਪਣੀ ਸਮਝ ਬਖਸ਼ਿਸ਼ ਕਰ ਦੇ, ਤੇ ਗੁਰੂ ਨੇ ਬਖਸ਼ਿਸ਼ ਕਰ ਦੇਣੀ ਹੈ ਤੇ ਸਾਡਾ ਤੇ ਸਾਡੇ ਆਪਣਿਆਂ ਦਾ ਭਲਾ ਹੋ ਜਾਣਾ ਹੈ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ। ਆ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਭੁੱਲਾਂ ਮੇਰੀਆਂ, ਚੰਗੇ ਬਚਨ ਸਤਿਗੁਰੂ ਜੀ ਦੇ ਜਾਣ ਕੇ ਹਿਰਦੇ 'ਚ ਵਸਾ ਲੈਣੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।